ਲੋ ਜੀ, ਅੱਜ ਆਪਣੀ ਛੇ ਤਰੀਕ ਬਾਈ ਭਾਦੋ, ਬਾਬਾ ਰੋਡੂ ਜੀ ਦੀ ਬਰਸੀ ਦਾ ਦਿਨ, ਤੇ ਅੱਜ ਬੰਦਿਆਂ ਦਾ ਮੇਲਾ ਵਾ। ਦਿਖਾਉਂਦੇ ਅੱਜ ਸਾਨੂੰ ਸਾਰੇ ਰੰਗਾ ਰੰਗ ਪ੍ਰੋਗਰਾਮ ਸਾਰੇ ਦਿਨ ਦਾ। ਤੇ ਹੁਣ ਆਪਾਂ ਚੱਲੇ ਆ ਜਗ੍ਹਾ ਤੇ, ਜਗ੍ਹਾ ਦੇ ਦਰਸ਼ਨ ਕਰਾਉਂਦੇ ਆ ਪਹਿਲਾਂ। ਦੇਗ ਲੱਗ ਗਈ ਹੁਣ, ਤੁਹਾਨੂੰ ਪਤਾ ਹੀ ਆ ਪਿਛਲੀ ਵਾਰ ਵਾਂਗੂ ਪੈਪ ਸਿੱਧਾ ਆਪਣਾ ਉਧਰ ਟਰਾਲੀ 'ਚ ਕੀਤਾ ਹੋਇਆ ਇੱਕ। ਲੋ ਜੀ, ਕੁਰਸੀਆਂ ਆਪਾਂ ਦਿੱਤੀਆਂ ਚੱਕ। ਕੁਰਸੀਆਂ ਵਾਲਾ ਕੰਮ ਖਤਰਨਾਕ ਹੋ ਜਾਂਦਾ ਕਿਉਂਕਿ ਲੜਾਈ ਲੜੂਈ ਹੋਈ ਜਾਂਦੀ ਆ, ਤਾਂ ਕਰਕੇ ਕੁਰਸੀਆਂ ਵਾਲਾ ਕੰਮ ਚੱਕਤਾ। ਤੇ ਅੱਜ ਪੱਖੇ ਵੀ ਲਾਤੇ ਆ ਵਿੱਚ, ਕੱਲ ਗਰਮੀ ਬਾਹਲੀ ਹੋ ਗਈ ਸੀ ਇੱਕਦਮ ਹੀ। ਬਾਕੀ ਸਿਕਿਉਰਿਟੀ ਸਿਕਿਉਰਿਟੀ ਟਾਈਟ ਕਰੀ ਜਾਂਦੇ ਆ, ਸਿਕਿਉਰਿਟੀ ਫੁੱਲ ਟਾਈਟ ਕਰਕੇ ਹੀ ਕੰਮ ਚੱਲਣਾ ਅੱਜ। ਲੋ ਜੀ, ਮੀਂਹ ਆ ਗਿਆ ਥੋੜਾ ਥੋੜਾ, ਪਰ ਬਾਬਾ ਕਿਰਪਾ ਕਰੀ ਅੱਜ ਦਾ ਦਿਨ ਲੱਗ ਜਾਵੇ ਵਧੀਆ, ਮੇਲਾ ਨਿਬੜ ਜਾਵੇ, ਬਾਬਾ ਥੋੜਾ ਟਾਈਮ ਹੀ ਰੋਕ ਲਵੇ। ਤਿਆਰੀ ਚੱਲੀ ਜਾਂਦੀ ਆ ਪੂਰੀ ਸਟੇਜ ਦੀ ਵੀ, ਬੰਦੇ ਲੱਗੇ ਹੋਏ ਆ ਸਫਾਈ ਕਰਨ।
ਅਨਾਉਂਸ ਕਰ ਦਾਂਗੇ, ਜਿਹਨੇ ਜਿਹੜੇ ਵੀਰ ਨੇ ਸਹਿਯੋਗ ਕਰਨਾ ਹੋਊ ਉਹ ਥੱਲੇ ਵੀਰ ਬੈਠੇ ਹੋਣਗੇ, ਉਹਨਾਂ ਕੋਲੇ ਆਪਦਾ ਨਾਂ ਲਿਖਾ ਸਕਦਾ। ਉਹ ਜਦੋਂ ਵੀ ਪਾਣੀ ਲਹਿ ਗਿਆ, ਇੱਕ ਨਗਰ ਦੀ ਜ਼ਮੀਨ ਟਰੈਕਟਰ ਲਿਜਾ ਕੇ ਤੇ ਤੇਲ ਆਪਾਂ ਆਪਦਾ ਪਾ ਕੇ ਕਰਾ ਕੇ ਆਵਾਂਗੇ।
ਲੋ ਜੀ, ਇਕੱਠ ਹੋ ਗਿਆ ਫੁੱਲ, ਸਟੇਜ ਦਾ ਕੰਮ ਇੱਧਰ ਵੀ ਚੱਲ ਰਿਹਾ ਵਾ। ਲੋ ਜੀ, ਰਮਨੇ ਹੁਣੀ ਸੇਵਾ ਨਿਭਾ ਰਹੇ ਆ, ਦਾਰੂ ਲੈ ਕੇ ਆ ਰਹੇ ਆ ਉਧਰ ਚੱਕ ਕੇ, ਪ੍ਰਸ਼ਾਦ ਆਪਣਾ ਆ ਰਿਹਾ ਵਾ, ਲੱਗੇ ਹੋਏ ਆ ਬੰਦੇ। ਇਧਰੋਂ ਸੇਵਾ ਲਈ ਚੋਬਰ ਲੱਗੇ ਹੋਏ ਆ, ਲਾਈਟ ਵਿੱਚ ਦੀ ਚਲੀ ਜਾਂਦੀ ਆ, ਕਿਤੇ ਆ ਜਾਂਦੀ ਆ। ਆਹ ਡਰੰਮ ਚੋਂ ਦਾਰੂ ਆਪਣੇ ਚੋਂ ਟੁੱਲੂ ਪੰਪ ਨਾਲ ਉਹ ਦੂਸਰੇ ਪਾਸੇ ਟਰਾਲੀ 'ਚ ਜਾਂਦੀ ਆ। ਹੁਣ ਆਪਾਂ ਉਧਰ ਚੱਲਦੇ ਆ, ਉਹਨੂੰ ਦਿਖਾਉਂਦੇ ਆ ਟਰਾਲੀ 'ਚ ਕਿਵੇਂ ਵਰਤਾਉਂਦੇ ਆ ਦਾਰੂ ਉਧਰ। ਲਓ ਜੀ, ਇੱਧਰ ਟਰਾਲੀ ਲੱਗੀ ਆ, ਉਧਰ ਪੈਪ ਥਾਣੀ ਦਾਰੂ ਇੱਧਰ ਟਰਾਲੀ 'ਚ ਆ ਜਾਣੀ ਆ, ਇੱਧਰ ਬਰਫ਼ ਤੇ ਪਾਣੀ ਪਾ ਕੇ ਫਿਰ ਅੱਗੇ ਵਰਤਾਈ ਜਾਂਦੀ ਆ। ਇੱਧਰ ਆਪਣਾ ਲੰਗਰ ਆ। ਮੀਂਹ ਹਟ ਨਹੀਂ ਰਿਹਾ ਅੱਜ, ਬਰੀਕ ਬਰੀਕ ਕਣੀ ਦਾ ਡਿੱਗੀ ਵੀ ਜਾਂਦਾ ਵਾ। ਇਕੱਠ ਹੋ ਗਿਆ ਵੱਡਾ, ਲੱਗੇ ਦਾਰੂ ਵਰਤਾਉਣ। ਪ੍ਰਸ਼ਾਦ ਜਾਂਦਾ ਅੱਗੇ ਜਿੰਨੇ।
ਲਓ ਜੀ, ਇਕੱਠ ਬਹੁਤ ਹੋ ਗਿਆ, ਕੰਮ ਚੱਲੀ ਜਾਂਦਾ ਪੂਰਾ। ਲੋ ਜੀ, ਇਸ ਵਾਰ ਦੇਗ ਇੰਨੀ ਆ ਚੁੱਕੀ ਆ ਕਿ ਆਪਾਂ ਨੂੰ ਆਹ ਕੰਧ ਢਾਉਣੀ ਪੈ ਗਈ ਆ, ਥਾਂ ਥੋੜਾ ਪੈ ਗਿਆ। ਦੇਗ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਆ ਗਈ ਆ। ਹੁਣ ਦੇਖੋ ਬੋਰੀਆਂ ਦੀਆਂ ਬੋਰੀਆਂ ਭਰੀਆਂ ਪਈਆਂ ਵਾ। ਹਜੇ ਅੱਧਾ ਟਾਈਮ ਹੋਇਆ, ਹਜੇ ਅੱਧਾ ਬਾਕੀ ਆ, ਬਾਕੀ ਤੁਹਾਨੂੰ ਸ਼ਾਮ ਨੂੰ ਫੇਰ ਦਿਖਾਵਾਂਗੇ। ਲੋ ਜੀ, ਚੱਲ ਰਹੀ ਆ ਦੇਗ ਦੀ ਸੇਵਾ, ਟਰਾਲੀ 'ਚ ਵਰਤਾ ਰਹੇ ਆ, ਕਿਉਂਕਿ ਉਹ ਤੋਂ ਸਿੱਧੀ ਮੋਟਰ ਨਾਲ ਇੱਥੇ ਆ ਰਹੀ ਆ।
ਕਹਿੰਦੇ ਤੇਰੇ ਯਾਰ ਦੇ ਪਾਵਣੇ ਵੇਖੀ ਕੀਰਨੇ, ਕਹਿੰਦੇ ਤੇਰੇ ਯਾਰ ਦੇ ਪਾਵਣੇ ਵੇਖੀ ਕੀਰਨੇ। ਪਰ ਚੋਬਰ ਕਿੱਥੇ ਦਬਿਆ ਨੀ, ਐਦਾਂ ਹਿੱਕ ਨਾਲ ਲੱਗ ਜਾ, ਓਏ ਹਿੱਕ ਨਾਲ ਲੱਗ ਜਾ। ਭਲਵਾਨ ਜੀ, ਇੱਕ ਮਿੰਟ।
ਲੋ ਜੀ, ਬਾਗੀ ਚੱਲਿਆ ਹੁਣ ਲੋਕਾਂ ਦਾ ਇਕੱਠ, ਬਾਹਰ ਨਿਕਲਣ ਤੇ ਵੇੜ। ਲੋ ਜੀ, ਸਮਾਪਤੀ ਹੋ ਗਈ ਆ, ਚੋਕਰ ਪਏ ਆ ਆਪਣੇ। ਇੱਧਰ ਇੱਧਰ ਵੀ ਕਹਿੰਦੇ ਵਾਧੂ ਪਏ ਆ, ਦਿਖਾਉਣੇ ਆ ਤੁਹਾਨੂੰ।
ਟਰੈਕਟਰ ਟਰਾਲੀਆਂ ਚੱਲੀਆਂ, ਅੱਧੇ ਬੰਦੇ ਤਾਂ ਹੁਣ ਵਿੱਚ ਹੀ ਸੌਂ ਗਏ, ਅੱਧੇ ਉੱਠੀ ਜਾਂਦੇ ਆ ਹਲੇ। ਕੰਮ ਐਨ ਸਮਾਪਤੀ ਤੇ ਆ। ਤੇ ਹੁਣ ਤੁਹਾਨੂੰ ਤੁਰ ਫਿਰ ਕੇ ਵਾਲਾ ਮੇਲਾ।
ਮਾਲਵਾ ਟੀਵੀ ਵਾਲਿਓ।
ਚੱਕੜ ਚੱਕੜ ਹੋਇਆ ਪਿਆ ਕਹਿੰਦੇ, ਕੰਮ ਚੱਕੜੋ ਚੱਕੜੀ ਹੋਇਆ ਪਿਆ ਵਾ।
ਆਹੋ।
ਹੋ ਜਾਂਦਾ ਇੰਨਾ ਕੁ ਖਲਾਰਾ ਪੈ ਜਾਂਦਾ ਕਿ ਬਾਅਦ ਚੋਂ ਦੋ ਤਿੰਨ ਦਿਨ ਲੱਗ ਜਾਂਦੇ ਇਕੱਠਾ ਕਰਨ ਨੂੰ।
ਓ ਬੱਲੇ ਬਾਬਾ।
ਚੱਲੇ ਆ ਢੋਲੀ ਕਹਿੰਦੇ ਢੋਲ ਵਾਲੇ, ਜਿਹੜੀਆਂ ਖਾਲੀ ਹੋ ਚੱਲੀਆਂ।
ਅਰੇ ਢੋਲ ਭਾਈ, ਢੋਲਕ ਬਜਾ ਦੋ। ਅਰੇ ਭਈਆ ਢੋਲਕ ਬਜਾ ਦੋ।
ਸਫਾਈ ਨੂੰ ਦੋ ਤਿੰਨ ਦਿਨ ਲੱਗ ਗਏ ਨੇ ਹੁਣ ਜਾਣ ਨੂੰ।
ਜੇ ਮੀਂਹ ਪੈ ਗਿਆ ਸਾਰੀ ਹੋ ਜੂ।
ਸਭ ਇਕੱਠੇ ਹੋ ਜਾਣਗੇ ਗੁਰਮਨ ਕੇ ਖੇਤ ਕੋਲੇ।
ਸਹੀ ਗੱਲ।
ਲੋ ਜੀ, ਦੁਕਾਨਾਂ ਦੁਕਾਨਾਂ ਵੀ ਹੋ ਚੱਲੀਆਂ ਖਾਲੀ, ਅਜੇ ਫਿਰ ਵੀ ਵਿੱਚ ਲੋਕ ਬਹੁਤ ਫਿਰਦੇ ਆ। ਤੇ ਇਸ ਤੋਂ ਬਾਅਦ ਫਿਰ ਆਪਾਂ ਲੱਗਦੇ ਆ ਬੰਦੇ ਇਕੱਠੇ ਕਰਨ, ਜਿਹੜੇ ਵਿਚਾਰੇ ਪੀ ਪੂ ਕੇ ਜ਼ਿਆਦਾ ਡਿੱਗੇ ਹੋਣਗੇ। ਓਏ ਹੌਲੀ ਸੋਹਣੀ।
ਮਾਰਾ ਤਾਂ ਪਤਾ ਨਹੀਂ ਕਿਉਂ ਮੂੰਹ ਨਾ ਲੰਘ।
ਲੋ ਜੀ, ਕੰਮ ਨਿਬੜ ਗਿਆ। ਟਰਾਲੀ ਵਿਹਲੀ ਹੋ ਕੇ ਦੇਗ ਦੁਗ ਵਰਤਾ ਤੇ ਬੰਦੇ ਕੁਛ ਡਿੱਗੇ ਪਏ ਆ ਵਿਚਾਰੇ, ਉਠਾਉਣੇ ਆ, ਰੋਟੀ ਰੂਟੀ ਖਵਾਉਣੇ ਆ ਤੇ ਆਪਾਂ ਲੈ ਕੇ ਚੱਲਦੇ ਆ ਜਗ੍ਹਾ ਤੇ ਹੁਣ ਤੁਹਾਨੂੰ। ਲੋ ਜੀ, ਇੱਧਰ ਵਰਤਾ ਰਹੇ ਆ ਦਾਰੂ, ਲੱਗੀ ਹੋਈ ਆ ਲੈਣ ਫੁੱਲ। ਇੱਧਰ ਮੁੰਡੇ ਪਾ ਪਾ ਦੇ ਰਹੇ ਆ। ਲੋ ਜੀ, ਮੇਲਾ ਹੋ ਗਿਆ ਸਮਾਪਤ ਤੇ ਮਿਲਦੇ ਆ ਆਪਾਂ ਹੁਣ ਅਗਲੇ ਸਾਲ 'ਚ ਇਸੇ ਤਰ੍ਹਾਂ ਹੀ। ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਮੇਲੇ 'ਚ ਆਉਣ ਲਈ, ਜਿਹੜੇ ਵੀਰ ਭਾਈ ਮੇਲੇ 'ਚ ਆਏ ਆ।
ਮੇਲੇ ਦੀ ਰੌਣਕ ਨੂੰ ਵਧਾਉਂਦੇ ਆ।
ਮੇਲੇ ਦੀ ਰੌਣਕ ਨੂੰ ਵਧਾਇਆ ਸਭ ਨੇ। ਤੇ ਅਗਲੇ ਸਾਲ ਆਪਾਂ ਫਿਰ ਇਸੇ ਤਰ੍ਹਾਂ ਹੀ ਮਿਲਦੇ ਹਾਂ ਖੁਸ਼ੀਆਂ 'ਚ। ਬਾਬਾ ਮਿਹਰ ਕਰੇ। ਧੰਨ ਧੰਨ ਬਾਬਾ ਰੋਡੂ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।